ਜਵਾਕ ਜੇ ਬੌੜੇ ਹੀ ਨਹੀਂ, ਸੂਰਜ ਸਿਫਣ ਤੇ ਆਇਆ ਪਿਆ, ਮੈਂ ਤਾਂ ਕਹੀ ਵੀ ਨੱਕੇ ਤੇ ਧਰ ਕੇ ਆਇਆਗਾ।
ਓ ਲਵੀ, ਤੂੰ ਸੀਰੇ ਫਰਵਾਹੀ ਦਾ ਗਾਣਾ ਸੁਣਿਆ? ਗਾਣਾ ਸੁਣਿਆ ਵਾਲਾ, ਤੂੰ ਜਾਂਦੀ ਜਾਂਦੀ ਸੀਰੇ ਤੂੰ ਗੀਤ ਲਿਖਾ ਗਈ ਨੀ।
ਓਏ ਹਾਂ ਹਾਂ, ਮੈਂ ਰਾਤ ਹੀ ਸੁਣ ਕੇ ਹਟਾਂ ਦੀਵਾਲੀ ਤੇ। ਬਾਹਲਾ ਘੈਂਟ ਗਾਣਾ ਸੀ ਯਾਰ, ਦੀਵਾਲੀ ਤੋਂ ਵੀ ਨਿਆਰਾ ਆ ਗਿਆ। ਮਠਿਆਈਆਂ ਵੀ ਨਹੀਂ ਖਾਧੀਆਂ, ਮੇਰਾ ਬਾਈ ਦਾ Song ਹੀ ਸੁਣੀ ਗਿਆ। ਉਹ ਮੇਰੇ ਬਾਈ ਦਾ ਚੈਨਲ ਸਬਸਕ੍ਰਾਈਬ ਕਰਕੇ ਧਰ ਲਿਆ ਮੈਂ, ਜਿਹੜਾ ਵੀ ਨਵਾਂ ਗਾਣਾ ਆਊ ਹੁਣ ਮੈਂ ਸੁਣੂਗਾ ਰੋਜ਼।
ਓਏ ਉਹ ਹੋਦਾ ਚਾਚਾ, ਓਏ ਉਹਨੂੰ ਯਾਦ ਹੀ ਕਰੀ ਜਾਂਦੇ ਸੀ, ਅੱਜ ਤਾਂ ਦੀਵਾਲੀ ਅੱਜ ਪੜਾਕੇ ਪੜੂਕੇ।
ਓਏ ਆ ਗਏ ਕੰਜਰੋ, ਸ਼ਰਮ ਲਾ ਕੇ ਜਮਾ ਕਿੱਲੀ ਤੇ ਟੰਗੀ ਪਈ ਆ ਤੁਸੀਂ।
ਸ਼ਰਮ ਕਾਹਦੀ ਟੰਗਤੀ ਅਸੀਂ?
ਮੈਂ ਤਾਂ ਤੁਹਾਨੂੰ ਸੱਦਿਆ ਸੀ ਵੀ ਉੱਥੇ ਨੱਕਾ ਲਾਉਣਾਗਾ, ਕਹੀ ਵੀ ਮੈਂ ਤਾਂ ਉੱਥੇ ਧਰ ਕੇ ਆਇਆ, ਤੁਸੀਂ ਸ਼ਰਮ ਵੇਚ ਕੇ ਜਮਾ ਖਾ ਲਈ ਕੰਜਰੋ, ਪਰਸੋਂ ਗਵਾਂਢਣ ਮਗਰ ਪਾਤੀ।
ਚਾਚਾ, ਇਸ ਤਾਂ ਗੰਨ ਲੈ ਕੇ ਪੈਣ ਪੜਾਕੇ, ਠਾ ਏ ਠਾ ਏ ਠਾ।
ਉਹ ਸ਼ਰਮ ਵੇਚ ਕੇ ਖਾ ਲਈ ਕੰਜਰੋ। ਉਹ ਪਰਸੋਂ ਗਵਾਂਢਣ ਮਗਰ ਪਾਤੀ ਗੰਨ ਜੀ, ਐ ਕਰਕੇ ਚਲਾਉਣੇ ਆ, ਐ ਕਰਕੇ।